ਪਿੰਡਾਂ ਤੋਂ ਆਏ ਕਿਸਾਨ ਸਾਥੀਓ, ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਪਾਂ ਨੂੰ ਪਤਾ ਹੀ ਆ ਵੀ ਸੈਂਟਰ ਸਰਕਾਰ, ਪੰਜਾਬ ਸਰਕਾਰ ਵੀ ਨਾਲ ਹੀ ਮਿਲੀ ਹੋਈ ਆ, ਕਿਵੇਂ ਆਪਣੇ ਜਿਹੜਾ ਕਿਸਾਨਾਂ ਦਾ, ਮੁਲਾਜ਼ਮਾਂ ਦਾ, ਮਜ਼ਦੂਰਾਂ ਦਾ, ਜਿੰਨੇ ਵੀ ਕੋਈ ਮੁਲਾਜ਼ਮਾਂ ਸਭ ਦਾ, ਜਿੰਨੇ ਵੀ ਸਮੁੱਚੀ ਇੱਥੇ ਆਪਣੀ ਜਿੰਨੀ ਵੀ ਮਤਲਬ ਕਿ ਚੱਲ ਰਹੇ ਆ ਡਿਪਾਰਟਮੈਂਟ, ਸਾਰਿਆਂ ਦਾ ਉਹ ਗਲ ਘੁੱਟੀ ਜਾ ਰਹੇ ਆ, ਚਾਹੇ ਰੇਲਵੇ ਹੋਵੇ, ਕਿੰਨੇ ਵੀ ਮੁਲਾਜ਼ਮ ਆ। ਉਹ ਜਿਹੜਾ ਇਹ ਅੱਜ ਇਕੱਲੇ ਕਿਸਾਨ ਤੇ ਨਹੀਂ ਪੈ ਰਿਹਾ, ਇਹ ਸਮਝਣ ਦੀ ਲੋੜ ਆ ਵੀ ਜਿਹੜਾ ਇਹਨਾਂ ਨੇ ਇਹ ਫੰਦਾ ਲਿਆ ਕੇ ਤਿਆਰ ਕੀਤਾ, ਜਦੋਂ ਇਹ ਕਿਸਾਨ ਦੇ ਗਲ 'ਚ ਪਾਉਣ ਨੂੰ ਫਿਰਦੇ ਆ, ਜਿੰਨੇ ਵੀ ਮੁਲਾਜ਼ਮ ਤਬਕੇ ਆ ਸਾਰੇ ਹੀ ਭਰਾਵੋ ਇਹਦੇ ਨਾਲ ਖਤਮ ਹੋ ਜਾਣਗੇ। ਜਿਹੜੇ ਇਹ ਕਾਰਪੋਰੇਟ ਘਰਾਣਿਆਂ ਨੂੰ ਲਿਆ ਲਿਆ ਏਡੇ ਏਡੇ ਸ਼ੈਲੋ ਲਾਈ ਜਾਂਦੇ ਆ, ਉਹਦੇ 'ਚ ਇਕੱਲੇ ਕਿਸਾਨ ਨੂੰ ਖਤਰਾ ਨਹੀਂ, ਮਜ਼ਦੂਰ ਨੂੰ ਵੀ ਖਤਰਾ, ਮੁਲਾਜ਼ਮ ਨੂੰ ਵੀ ਖਤਰਾ। ਕਿਉਂਕਿ ਮੰਡੀਆਂ ਦੇ ਵਿੱਚ ਤੁਸੀਂ ਦੇਖੋ ਵੀ ਕਿੰਨੇ ਮੁਲਾਜ਼ਮ ਕੰਮ ਕਰਦੇ ਆ। ਜਦੋਂ ਕਿਤੇ ਇਹ ਕਾਰਪੋਰੇਟ ਦੇ ਹੱਥ ਇਹ ਪਾਵਰ ਚਲੀ ਗਈ, ਇਹਨਾਂ ਦੀਆਂ ਤਾਂ ਮਸ਼ੀਨਾਂ ਹੀ ਸਾਰਾ ਕੁਝ ਕਰਦੀਆਂ ਤੇ ਮਸ਼ੀਨਾਂ ਤੋਂ ਹੀ ਇਹ ਲੇਬਰ ਵੀ ਚੱਕ ਦੇਣਗੇ। ਇਹ ਇਕੱਲੇ ਕਿਸਾਨ ਦੀ ਖਾਤਰ ਨਹੀਂ ਵੀ ਇਹ ਕਿਸਾਨ ਦੀ ਖਾਤਰ ਇਹ ਮਾਰੂ ਬਿੱਲ ਆ, ਇਹ ਤਾਂ ਜਿੰਨੇ ਵੀ ਆਪਣੇ ਮੁਲਾਜ਼ਮ ਆ ਚਾਹੇ ਮਜ਼ਦੂਰ ਆ, ਇਹ ਸਾਰਿਆਂ ਦੇ ਜਿਹੜੇ ਮੌਤ ਦੇ ਵਾਰੰਟ ਆ ਭਰਾਵੋ, ਇਹ ਮੌਤ ਦੇ ਵਾਰੰਟ ਤਿਆਰ ਕਰ ਰਹੀ ਆ ਸਰਕਾਰ। ਆਪਾਂ ਨੂੰ ਕਰਨਾ ਚਾਹੀਦਾ ਵੀ ਜਿੰਨੀਆਂ ਸਮੁੱਚੀਆਂ ਜਥੇਬੰਦੀਆਂ, ਜਿੰਨੇ ਵੀ ਲੋਕ ਆ, ਜਿਹੜੇ ਆਮ ਲੋਕਾਂ ਨੂੰ ਵੀ ਇਹ ਜਿੰਨਾ ਚਿਰ ਸੰਚੇਤ ਨਹੀਂ ਹੁੰਦੇ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਅੱਜ ਵੀ ਜੇ ਆਪਣੀ ਜਨਸੰਖਿਆ ਲੜਨ ਵਾਲਿਆਂ ਦੀ ਲਾ ਲਓ ਦਸ ਪਰਸੈਂਟ ਹੀ ਆ, ਜਿਹੜੇ ਸੌ ਦੇ ਮਗਰ ਦਸ ਬੰਦੇ ਹੀ ਤੁਰੇ ਹੋਏ ਆ, ਜਿਹੜੇ ਯੂਨੀਅਨਾਂ ਦੇ ਵਿੱਚ ਜਾ ਰਹੇ ਆ, ਵੱਖ-ਵੱਖ ਮੁਲਾਜ਼ਮ ਯੂਨੀਅਨਾਂ ਕੋਈ ਵੀ ਆ, ਚਾਹੇ ਚਾਹੇ ਮੁਲਾਜ਼ਮ ਯੂਨੀਅਨ ਆ, ਮਜ਼ਦੂਰ ਯੂਨੀਅਨ ਆ, ਜਿੰਨਾ ਚਿਰ ਇਹ ਨੱਬੇ ਪਰਸੈਂਟ ਲੋਕ ਆਪਣੇ ਨਾਲ ਨਹੀਂ ਆ ਕੇ ਖੜਦੇ, ਜੇ ਪੰਜਾਹ ਪਰਸੈਂਟ ਵੀ ਆਪਾਂ ਹੋ ਗਏ ਤਾਂ ਆਪਾਂ ਤਾਂ ਦਸ ਪਰਸੈਂਟ ਵੀ ਇਹਨਾਂ ਨੂੰ ਦੱਬੀ ਫਿਰਦੇ ਆ। ਤੇ ਜਿੰਨਾ ਚਿਰ ਕੱਲਾ ਕੱਲਾ ਬੰਦਾ ਇਸ ਜਿਹੜੇ ਇਹ ਕਾਨੂੰਨੀ ਵਿਰੋਧ ਨਹੀਂ ਕਰਦਾ ਇਹਨਾਂ ਦੇ ਬਿੱਲਾਂ ਦਾ, ਓਨਾ ਚਿਰ ਇਹ ਆਪਣਾ ਕਾਮਯਾਬ ਨਹੀਂ ਹੋ ਸਕਦੇ। ਭਾਵੇਂ ਕਿੰਨਾ ਆਪਾਂ ਵਿਰੋਧ ਕਰੀ ਜਾਂਦੇ ਆ, ਕਿਸੇ ਨਾ ਕਿਸੇ ਲੋਟ ਇਹ ਮਾਰੂ ਨੀਤੀ ਇਹੋ ਜਿਹੀ ਲਿਆਉਂਦੇ ਆ। ਉੱਥੋਂ ਆਪਾਂ ਦੇਖੋ ਦਿੱਲੀ ਬੈਠ ਕੇ ਇਹਨਾਂ ਨੂੰ ਰੱਦ ਕਰਾ ਕੇ ਆਏ ਆ, ਹੁਣ ਇਹਨਾਂ ਨੇ ਵੱਖ-ਵੱਖ ਸੂਬਿਆਂ ਦੇ ਅਧੀਨ ਲਿਆ ਕੇ ਉਹੀ ਬਿੱਲ ਫੇਰ ਲੈ ਕੇ ਆਏ ਆ। ਮੈਂ ਤਾਂ ਸਮੁੱਚੀਆਂ ਜਥੇਬੰਦੀਆਂ ਨੂੰ ਇਹੀ ਬੇਨਤੀ ਕਰਦੇ ਆ ਕਿ ਆਪਣਾ ਇੱਕ ਨਿਸ਼ਾਨਾ, ਇੱਕ ਆਪਣੀ ਲੜਾਈ ਆ। ਸਮੁੱਚੀਆਂ ਜਥੇਬੰਦੀਆਂ, ਜਿੰਨੇ ਵੀ ਸਾਡੇ ਸਾਥੀ ਮੁਲਾਜ਼ਮ, ਮਜ਼ਦੂਰ, ਸਾਰੇ ਜਾਣੇ ਆਪਾਂ ਨੂੰ ਏਕੇ ਨਾਲ ਲੜਨਾ ਚਾਹੀਦਾ, ਕਿਉਂਕਿ ਲੜਾਈ ਆਪਣੀ ਇੱਕ ਆ। ਜਿੰਨਾ ਚਿਰ ਆਪਾਂ ਇੱਕ